ਆ ਗਿਆ ਜੀ badhrinath. ਨਵੇਂ vlog 'ਚ ਤੁਹਾਡਾ ਸਵਾਗਤ ਹੈ। ਅੱਜ ਦਾ ਜਿਹੜਾ vlog ਆ badhrinath, badhrinath ਦੇ ਦਰਸ਼ਨ ਕਰਾਵਾਂਗੇ ਤੁਹਾਨੂੰ ਬਾਅਦ ਚੋਂ। ਇਹ badhrinath ਤੋਂ ਚਾਰ, badhrinath ਇੱਥੇ ਇੱਧਰਲੀ ਸਾਈਡ ਰਹਿ ਜਾਂਦਾ, 4 ਕਿਲੋਮੀਟਰ ਦੀ ਦੂਰੀ ਤੇ, 4 ਕਿਲੋਮੀਟਰ ਦੀ ਦੂਰੀ ਤੇ ਇਹ ਤੁਸੀਂ ਦੇਖ ਸਕਦੇ ਹੋ ਮਾਨਾ ਪਿੰਡ ਆ। ਇਹਨਾਂ ਦੇ ਬਾਰਡਰ ਤੇ ਲਾਸਟ ਪਿੰਡ ਆ ਮਾਨਾ। ਤੇ ਅੱਜ ਤੁਹਾਨੂੰ ਇਹ ਪਿੰਡ ਦਾ ਟੂਰ ਕਰਾਉਂਦੇ ਆ। ਇਹ ਲਾਸਟ ਪਿੰਡ ਆ ਇੰਡੀਆ ਦਾ ਕਹਿ ਸਕਦੇ ਹਾਂ ਜਾਂ Uttrakhand ਦਾ ਕਹਿ ਸਕਦੇ ਹਾਂ, ਜਿਹੜਾ ਚਾਈਨਾ ਤੇ ਬਾਰਡਰ ਤੇ ਪੈਂਦਾ। ਇੱਧਰਲੀ ਸਾਈਡ ਦੇਖ ਸਕਦੇ ਹੋ ਪਾਰਕਿੰਗ ਆ, ਸਾਰੀਆਂ ਗੱਡੀਆਂ, ਬਾਈਕ, ਬਹੁਤ ਰਸ਼ ਆ ਇੱਥੇ। ਇੱਕ ਤਾਂ khedarnath ਯਾਤਰਾ, ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਕੇ ਬਹੁਤ ਕਰਾਊਡ ਆ ਇੱਥੇ। ਤੇ ਬਾਕੀ ਤੁਹਾਨੂੰ ਅੰਦਰ ਦਾ ਜਿਹੜਾ ਮਾਨਾ ਪਿੰਡ ਦਾ ਜਿਹੜਾ ਟੂਰ ਕਰਾਉਂਦੇ ਆ। ਇੱਥੇ ਕਹਿੰਦੇ ਪੁਰਾਣਾ ਕਲਚਰ ਜਿਹੜਾ Uttrakhand ਦਾ ਉਹ ਦੇਖਣ ਨੂੰ ਮਿਲਦਾ। ਤੇ ਬਾਕੀ ਅੰਦਰ ਜਾ ਕੇ ਤੁਹਾਨੂੰ vlog 'ਚ ਬਣੇ ਰਹੋ, ਅੰਦਰ ਦਾ ਟੂਰ ਕਰਾਉਂਦੇ ਆ ਤੁਹਾਨੂੰ। ਇਹ ਮਾਨਾ ਪਿੰਡ ਦੀ ਮਾਰਕੀਟ ਆ ਛੋਟੀ ਜੀ। ਇੱਥੋਂ ਤੁਹਾਨੂੰ ਸ਼ੋਲ ਵਗੈਰਾ, ਕੰਬਲ, ਲੇਡੀਜ਼ ਸ਼ੋਲ, ਇਹ ਛੋਟੀ ਜੀ ਮਾਰਕੀਟ ਆ ਮਾਨਾ ਪਿੰਡ ਦੀ। ਬਾਕੀ ਅੱਗੇ ਜਾ ਕੇ ਦੇਖਦੇ ਆ ਅੱਗੇ ਕੀ ਲੋਕੇਸ਼ਨ ਆਉਂਦੀ, ਕੀ ਵਿਊ ਹੈਗਾ ਅੱਗੇ ਦਾ। ਆਹ ਵੇਖ ਸਕਦੇ ਹੋ ਬਜ਼ੁਰਗ ਔਰਤ ਆ ਤੇ ਕੈਪ ਵਗੈਰਾ ਦੀ ਦੁਕਾਨ ਲਈ ਦੀ ਹੈ। ਇਹ ਇੱਥੋਂ ਦੇ ਘਰ ਆ ਇਹਨਾਂ ਦੇ। ਇਹ ਪਿੰਡ ਆ ਛੋਟਾ ਜਿਹਾ, ਪਿੰਡ ਦਾ ਨਾਮ ਆ ਮਾਨਾ। ਥੱਲੇ ਤੇ ਬਿਲਕੁਲ ਸਿੱਧੀ ਜਿਹੜੀ ਮਾਰਕੀਟ ਆਉਂਦੀ ਹੈ, ਪਿੰਡ ਆ, ਉੱਪਰ ਘਰ ਦੇਖ ਸਕਦੇ ਹੋ, ਮੰਦਿਰ ਬਣਿਆ ਦਾ। ਇਹ ਜੀ ਮਾਨਾ ਪਿੰਡ 'ਚ ਬੈਠੇ ਦੇ ਆ। ਪਿੱਛੇ ਦੇਖ ਸਕਦੇ ਹੋ ਪਿੰਡ ਆ, ਦੁਕਾਨ ਆ। ਇੱਥੇ ਸੂਪ ਆਂਟੀ ਨੇ ਲਾਇਆ ਦਾ ਜੜੀ ਬੂਟੀਆਂ ਦਾ, ਹਿਮਾਲਿਆ ਦੀਆਂ ਜੜੀਆਂ ਬੂਟੀਆਂ, ਕਹਿੰਦੇ ਸਾਹ ਵਾਸਤੇ ਬਹੁਤ ਵਧੀਆ ਹੁੰਦਾ। ਜਿਸ ਤਰ੍ਹਾਂ ਚੜ੍ਹਾਈ ਕਰਦੇ ਹਾਂ ਆਪਾਂ, ਸਾਹ ਸੂਹ ਜਿੰਨਾ ਚੜ੍ਹਦਾ ਕਿਸੇ ਨੂੰ, ਤੇ ਉਹ ਸੂਪ ਆ 30 ਰੁਪਏ ਦਾ ਛੋਟਾ ਜਿਹਾ ਗਲਾਸ ਆਉਂਦਾ। ਤੇ ਤੁਹਾਨੂੰ ਦਿਖਾਉਂਦਾ ਤੇ ਟੇਸਟ ਕਰਦੇ ਆ, ਤੁਹਾਨੂੰ ਦੱਸਦੇ ਆ ਕਿਸ ਤਰ੍ਹਾਂ ਦਾ। ਮਾਨਾ ਪਿੰਡ ਜਿਹੜਾ ਇਹ ਲਾਸਟ ਆ, badhrinath ਤੋਂ 3 ਕਿਲੋਮੀਟਰ ਦੀ ਦੂਰੀ ਤੇ, ਨਾਲ ਹੀ ਆ badhrinath ਦੇ। ਤੇ ਇਹ ਪਿੰਡ ਜਿਹੜਾ ਇੱਕ ਲੰਮਾ ਵਾ, ਇਹਦਾ ਟਰੈਕ ਤੁਹਾਨੂੰ ਦੱਸਿਆ, ਉਹ ਟਰੈਕ ਦਾ ਟਰੈਕ ਹੀ ਆ ਲਾਸਟ ਤੱਕ, ਕਿਲੋ 1.5 ਕਿਲੋਮੀਟਰ ਦੀ ਆ, ਜਿੱਥੋਂ ਤੱਕ ਆਪਾਂ ਚੜਾਈ ਹੈ, ਜਿੱਥੋਂ ਘੁੰਮ ਕੇ ਆਉਂਦੇ ਆ। ਤੇ ਬਾਕੀ ਦੇਖਦੇ ਹਾਂ, ਹਲੇ ਤਾਂ ਅੱਧ 'ਚ ਪਹੁੰਚੇ, ਅੱਗੇ ਜਾ ਕੇ ਦੇਖਦੇ ਹਾਂ ਇੱਥੇ ਕੀ ਆ ਤੇ ਲਾਸਟ ਜਿਹੜਾ ਕਿਹੜਾ ਮੰਦਿਰ ਆ। ਇੱਥੇ ਭੀਮ ਨੇ ਵੀ ਜਿਹੜਾ ਆਪਣਾ ਮਹਾਭਾਰਤ ਦਾ ਜਿਹੜਾ ਇਤਿਹਾਸ ਆ ਉਹ ਵੀ ਇੱਥੇ ਵਾਪਰਿਆ। ਆ ਗਿਆ ਬਣ ਕੇ ਤਿਆਰ।
आंटी, इसमें क्या डाला होता है इसमें?
इसमें जड़ी बूटियाँ है इधर की।
कौन कौन सी जड़ी बूटी?
ये सब बताइए।
आइए अंकल जी।
भाई साहब, मेरा नाम नरेंद्र सिंह है, माना गांव का।
जी।
और मेरा सीक्रेट रेसिपी है।
अच्छा।
इसमें मैं माना की जड़ी बूटियां और पहाड़ी टमाटर, जोशीमठ एरिया की टमाटर का एक रेसिपी बनाया, सूप।
अच्छा।
और ये 30 रुपए कप देते हैं सबको गर्म पानी में मिला के।
अच्छा।
बहुत पसंद करते हैं लोग।
अच्छा, इसका हाँ जी, इसका बेनिफिट क्या है इसका?
कमेंट्स ही लिखा है। बेनिफिट तो सर, इसमें सर्दी, जुकाम और ठंड लग रही हो तो बॉडी को गर्म कर देती है।
जी। अच्छा।
और थकान लग रही है
अच्छा, तो अंकल जी, हमें थोड़ा सा बताइए, जो माना लास्ट village है ना, तो इसका इतिहास क्या?
गांव था तो 2022 से मोदी जी ने इसको प्रथम गांव डिक्लेयर कर दिया।
जी।
उनका ये कहना था कि लॉजिक ये था कि जो भी बॉर्डर पर हैं, अंतर्राष्ट्रीय बॉर्डर पे, वो सब प्रथम है।
जी। ठीक है।
तो माना गांव को प्रथम गांव डिक्लेयर किया है।
ठीक।
और उसके बाद प्रथम गांव से भी एक लॉजिक ये भी था कि प्रथम गांव मतलब टॉप।
टॉप।
और आखिरी गांव मतलब नेगेटिव वो सेंस आता था कि पिछड़ा।
हाँ, पछड़ा।
तो इससे काफ़ी हमें प्रथम लिखने से बहुत बेनिफिट हुआ।
जी।
लोगों का आना ज़्यादा, मूवमेंट भी ज़्यादा हो गया टूरिस्टों का।
टूरिस्ट बढ़ गया।
टूरिस्टों का मूवमेंट बढ़ा।
जी।
पहले लास्ट लिखा रहता तो badhrinath से ही वापस चले जाते थे।
हाँ जी।
अब प्रथम लिखा है तो प्रथम गांव देखने जरूर आते हैं।
टूरिस्ट बढ़ गया आगे से।
टूरिस्ट यहाँ बढ़े हैं 2022।
ठीक है अंकल जी, बहुत अच्छा लगा आपसे मिलके।
जी, धन्यवाद भाई साहब।
ਠੀਕ ਹੈ। ਤੋ ਲਓ ਜੀ, ਆਹ ਸੂਪ ਆ, ਸੂਪ ਨੂੰ ਟੇਸਟ ਕਰਕੇ ਦੱਸਦੇ ਆ ਸੂਪ ਕਿਦਾਂ ਦਾ। ਟਮਾਟੋ ਸੂਪ ਜਿਸ ਤਰ੍ਹਾਂ ਆਪਾਂ ਪੀਂਦੇ ਆ ਪੰਜਾਬ 'ਚ, ਇਹਦੇ ਵਿੱਚ ਜੜੀ ਬੂਟੀਆਂ ਪਈ ਦੀਆਂ ਆ, ਦੇਖ ਸਕਦੇ ਹੋ ਗੁੱਦਾ ਵਗੈਰਾ। ਅਲਟੀਮੇਟ ਆ, ਬਹੁਤ ਵਧੀਆ ਟੇਸਟ ਆ। ਇਹ ਮਾਨਾ ਪਿੰਡ ਦਾ, ਪਿੰਡ 'ਚ ਲਾਗੇ ਆ ਰੈਸਟੋਰੈਂਟ ਆ, ਆ ਦੇਖ ਸਕਦੇ ਹੋ। ਇਹ ਸਾਹਮਣੇ ਆ ਗਿਆ ਮਾਨਾ ਵਿਊ ਪੁਆਇੰਟ, ਆ ਚੈੱਕ ਕਰ ਸਕਦੇ ਹੋ ਮਾਨਾ ਵਿਊ ਪੁਆਇੰਟ। ਇੱਧਰ ਦਾ ਤੁਸੀਂ ਵਿਊ ਚੈੱਕ ਕਰ ਸਕਦੇ ਹੋ। ਆ ਇੱਧਰ ਰੈਸਟੋਰੈਂਟ ਆ, ਜੇ ਤੁਸੀਂ ਵਧੀਆ ਵਿਊ ਦੇ ਵਿੱਚ ਖਾਣਾ ਪੀਣਾ ਚਾਹੁੰਦੇ ਹੋ ਤਾਂ ਸਾਹਮਣੇ ਰੈਸਟੋਰੈਂਟ ਆ। ਅੱਗੇ ਇੱਕ ਭੀਮ ਪੁੱਲ ਆਉਣਾ, ਉਹਦੀ ਵੀ ਤੁਹਾਨੂੰ ਵੀਡੀਓ ਦਿਖਾਉਂਦੇ ਆ। ਇੱਕ ਆ ਸਾਹਮਣੇ ਆ ਗਿਆ ਮੰਦਿਰ, ਤੇ ਮੰਦਿਰ ਦੇ ਵੀ ਤੁਹਾਨੂੰ ਕਰਾਉਂਦੇ ਆ ਦਰਸ਼ਨ। ਜਦੋਂ ਵੀ ਅਸੀਂ ਮਾਨਾ ਪਿੰਡ ਦੇ ਵਿੱਚ ਐਂਟਰ ਹੁੰਦੇ ਆ, ਇਹ ਮਾਨਾ ਪਿੰਡ ਦੀ ਰਹਿ ਗਈ ਬੈਕ ਸਾਈਡ, ਜਿੱਥੋਂ ਅਸੀਂ ਚੱਲ ਕੇ ਆਏ ਆ। 1 ਕਿਲੋਮੀਟਰ ਅਸੀਂ ਚੱਲ ਆਏ ਆ। ਇਹਦਾ ਲਾਸਟ ਪੁਆਇੰਟ ਆ ਪਿੰਡ ਜਿਹੜਾ ਵਾ, ਇੱਕ ਆ ਟਰੈਕ ਜਿਹਾ ਬਣਿਆ, ਇੱਧਰਲੀ ਸਾਈਡ ਘਰ ਆ, ਇੱਧਰਲੀ ਸਾਈਡ ਦੁਕਾਨਾਂ, ਕਦੀ ਇੱਧਰਲੀ ਸਾਈਡ ਘਰ ਆ ਜਾਂਦੇ, ਕਦੀ ਇੱਧਰਲੀ ਸਾਈਡ ਦੁਕਾਨਾਂ। ਉਹ ਸਾਹਮਣੇ ਜਿਹੜਾ ਵਾਈਟ ਜਿਹਾ ਟੀ ਪੁਆਇੰਟ ਦੇਖਦੇ ਪਏ ਹੋ, ਮੇਨ ਸਟੇ ਜਿਹੜਾ ਉੱਥੇ ਆ। ਉੱਥੇ ਅੱਗੇ ਦੇਖਣ ਨੂੰ ਤੁਹਾਨੂੰ ਇਹ ਮਿਲਦਾ ਭੀਮ ਪੁੱਲ, ਸਰਸਵਤੀ ਨਦੀ। ਉਹ ਲਾਸਟ ਤੇ ਆਹ ਟੀ ਪੁਆਇੰਟ ਚੈੱਕ ਕਰ ਸਕਦੇ ਹੋ ਤੁਸੀਂ। ਉਹ ਮੇਨ ਟੀ ਪੁਆਇੰਟ ਤੇ ਆਪਾਂ ਜਾਣਾ ਲਾਸਟ, ਉੱਥੋਂ ਫੇਰ ਵਾਪਸ ਅਸੀਂ ਆਪਣੀ ਟੈਕਸੀ ਵੱਲ ਨੂੰ ਆਉਣਾ।
ਆਹ ਦੇਖ ਸਕਦੇ ਹੋ, ਉੱਪਰ ਦਾ ਵਿਊ ਤੁਸੀਂ ਚੈੱਕ ਕਰ ਸਕਦੇ ਹੋ। ਤੇ ਜੇ 1.5 ਤੋਂ 2 ਕਿਲੋਮੀਟਰ ਦਾ ਟਰੈਕ ਹੈ, ਜੇ ਕੋਈ ਨਹੀਂ ਪੈਦਲ ਜਾਇਆ ਜਾਂਦਾ ਤੇ ਆ ਪਿੱਠੂ ਵੀ ਤੁਸੀਂ ਕਰ ਸਕਦੇ ਹੋ। ਵੈਸੇ ਇੰਨਾ ਇਹ ਔਖਾ ਟਰੈਕ ਨਹੀਂ ਹੈ, ਬਹੁਤ ਸੌਖਾ ਟਰੈਕ ਆ। ਇੱਥੇ ਆ ਕੇ ਪਿੱਠੂ ਵੀ ਜਿਹੜੇ ਰੁਕ ਜਾਂਦੇ ਆ, ਅੱਗੋਂ ਜਿਹੜਾ ਟਰੈਕ ਉਹ ਸਾਰਿਆਂ ਨੂੰ ਪੈਦਲ ਹੀ ਕਰਨਾ ਪੈਂਦਾ। ਇਹ ਸਾਹਮਣੇ ਆ ਗਿਆ ਮੰਦਿਰ। ਚੱਲ ਕਿਹਾ ਜਾਂਦਾ ਕਿ ਇੱਥੋਂ ਨਾ ਪਾਂਡਵ ਲੰਘੇ ਸੀਗੇ। ਤੇ ਆਹ ਸਰਸਵਤੀ ਨਦੀ ਦੇ ਉੱਪਰ ਇਹ ਜਿਹੜਾ ਪੁਲ ਜਿਹੜਾ ਭੀਮ ਜੀ ਨੇ ਬਣਾਇਆ ਸੀ। ਇਹ ਜਿਹੜਾ ਪੱਥਰ ਦੇਖ ਸਕਦੇ ਹੋ ਵੱਡਾ ਦਾ ਵੱਡਾ, ਇਹ ਭੀਮ ਜੀ ਨੇ ਉੱਪਰ ਰੱਖਿਆ ਸੀ ਤੇ ਹੁਣ ਇਹਦੇ ਉੱਪਰ ਦੀ ਪੁਲ ਬਣਾ ਦਿੱਤਾ। ਇਹ ਰਹਿ ਗਈ ਥੱਲੇ ਸਰਸਵਤੀ ਨਦੀ ਤੇ ਭੀਮ ਸ਼ਿਲਾ। ਵੈਦਰ ਇੱਥੋਂ ਦੀ ਬਹੁਤ ਠੰਡੀ ਹੋ ਚੁੱਕੀ ਆ, ਕਿਉਂਕਿ ਮੌਸਮ ਜਿਹੜਾ ਠੰਡਾ ਹੋ ਗਿਆ ਦਾ। ਇਹ ਲਾਗੇ ਦਾ ਜਿਹੜਾ ਵਿਊ ਦੇਖ ਸਕਦੇ ਹੋ। ਮਾਨਾ ਗਾਉਂ ਦਾ ਜਿਹੜਾ ਟਰੈਕ ਆ, ਉਹ ਸਾਹਮਣੇ ਤੋਂ ਸਟਾਰਟ ਹੋਇਆ ਸੀ। ਇੱਧਰੋਂ ਤੁਰਦੇ ਤੁਰਦੇ ਇੱਧਰ ਦੀ ਆ ਕੇ ਬਸ ਥੋੜ੍ਹਾ ਹੀ ਦੂਰ ਇੱਧਰ ਦੀ ਰਹਿ ਗਿਆ। ਅੱਗੇ ਦਾ ਜਾ ਕੇ ਤੁਹਾਨੂੰ ਵਿਊ ਦਿਖਾਉਂਦੇ ਆ, ਉੱਪਰ ਕਿਹੜਾ ਮੰਦਿਰ ਆ, ਟੀ ਪੁਆਇੰਟ ਦੇ ਉੱਪਰ ਕੀ ਕੁਝ ਦੇਖਣ ਨੂੰ ਮਿਲ ਸਕਦਾ ਸਾਨੂੰ, ਉੱਪਰ ਜਾ ਕੇ ਦੇਖਦੇ ਹਾਂ। ਮਾਨਾ ਪਿੰਡ ਨੂੰ ਕਿਹਾ ਜਾਂਦਾ ਕਿ ਇਹ ਬਿਲਕੁਲ ਚਾਈਨਾ ਦੇ ਬਾਰਡਰ ਦੇ ਉੱਪਰ ਆ, ਪਰ ਜਿਹੜਾ ਚਾਈਨਾ ਦਾ ਬਾਰਡਰ ਆ ਇੱਥੋਂ 30 ਕਿਲੋਮੀਟਰ ਦੀ ਦੂਰੀ ਦੇ ਉੱਪਰ ਆ। ਜਿਹੜਾ ਚਾਈਨਾ ਬਾਰਡਰ ਨੂੰ ਰਸਤਾ ਚੱਲ ਜਾਂਦਾ, ਉਹ ਪਿੱਛੇ ਦੇਖ ਸਕਦੇ ਹੋ, 30 ਕਿਲੋਮੀਟਰ ਦੀ ਦੂਰੀ ਤੇ ਇੱਥੋਂ ਚਾਈਨਾ ਦਾ ਬਾਰਡਰ ਆ, ਪਰ ਉੱਥੇ ਆਰਮੀ ਨੂੰ ਹੀ ਇਕੱਲਾ ਅਲਾਓ ਆ, ਦੂਸਰਾ ਬੰਦਾ ਕੋਈ ਵੀ ਨਹੀਂ ਜਾ ਸਕਦਾ। ਤੇ ਲਾਸਟ ਵਿਲੇਜ ਇਹ ਆ ਮਾਨਾ, ਚਾਈਨਾ ਦੇ ਬਾਰਡਰ ਦੇ ਉੱਪਰ। ਸਾਹਮਣੇ ਆ ਗਿਆ ਹੈਲੀਕਾਪਟਰ। ਇਹ ਜਿਹੜਾ ਹੈਲੀਕਾਪਟਰ ਆ, badhrinath ਤੋਂ ਇਹਨੇ ਉਡਾਨ ਭਰੀ ਆ ਤੇ khedarnath ਨੂੰ ਜਾਣਾ ਇਹਨੇ। ਤੋਂ ਟੌਪ ਪੁਆਇੰਟ ਆ ਗਿਆ ਮਾਨਾ ਪਿੰਡ ਦਾ। ਤੇ ਇਹ ਰੈਸਟੋਰੈਂਟ ਆ, ਇੱਥੇ ਤੁਸੀਂ ਚਾਹ ਵਗੈਰਾ, ਕੋਲਡ ਡਰਿੰਕ, ਸਮੋਸੇ, ਮੈਗੀ ਵਗੈਰਾ ਖਾ ਸਕਦੇ ਹੋ। ਤੇ ਤੁਸੀਂ ਵਿਊ ਚੈੱਕ ਕਰ ਸਕਦੇ ਹੋ ਆਲੇ ਦੁਆਲੇ ਦਾ, ਬਹੁਤ ਹੀ ਸੋਹਣਾ ਵਿਊ ਆ। ਜਦੋਂ ਵੀ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਤੁਸੀਂ ਆਉਂਦੇ ਹੋ, 22 ਕਿਲੋਮੀਟਰ ਦੂਰ badhrinath ਆ ਤੇ badhrinath ਦੇ ਨਾਲ ਹੀ ਮਾਨਾ ਪਿੰਡ ਆ। ਤੇ ਆਹ ਦੇਖ ਸਕਦੇ ਹੋ, ਇੱਕ ਵਾਰੀ ਤੁਹਾਨੂੰ ਜ਼ੂਮ ਕਰਕੇ ਦਿਖਾਨਾ। ਇਹ ਜਿਹੜਾ ਇੱਥੋਂ ਮਾਨਾ ਪਿੰਡ ਜਿਹੜਾ ਸਟਾਰਟ ਹੋ ਜਾਂਦਾ, ਤੇ ਆਹ ਜਿਹੜਾ ਉੱਪਰ ਰੋਡ ਆ, ਇੱਥੋਂ 30 ਕਿਲੋਮੀਟਰ ਦੀ ਦੂਰੀ ਤੇ ਚਾਈਨਾ ਬਾਰਡਰ ਆ। ਆਹ ਜਿਹੜਾ ਉੱਪਰ ਨੂੰ ਰੋਡ ਚੱਲ ਜਾਂਦਾ, ਇੱਧਰ ਨੂੰ ਲੰਘਦਾ ਆ। ਤੇ ਆਹ ਚੈੱਕ ਕਰ ਸਕਦੇ ਹੋ ਤੁਸੀਂ ਇੱਥੋਂ। ਆਹ ਸਾਹਮਣੇ ਮਾਨਾ ਪਿੰਡ ਦੀ ਅਸੀਂ ਐਂਟਰੀ ਕੀਤੀ ਸੀ। ਇਹ ਸਾਰਾ ਟਰੈਕ ਅਸੀਂ ਕੰਪਲੀਟ ਕਰਕੇ, ਇਹ ਸਾਰਾ ਟਰੈਕ ਆ, ਟਰੈਕ ਦੇ ਉੱਪਰ ਹੀ ਪਿੰਡ ਵਸਿਆ ਦਾ, ਨਾਲ ਹੀ ਮਾਰਕੀਟ ਆ, ਨਾਲ ਹੀ ਘਰ ਆ। ਉੱਪਰ ਵੀ ਦੇਖ ਸਕਦੇ ਹੋ ਘਰ ਆ। ਤੇ ਇੱਧਰ ਆ ਗਿਆ ਸਰਸਵਤੀ ਮੰਦਿਰ, ਸਰਸਵਤੀ ਨਦੀ ਤੇ ਭੀਮ ਜੀ ਦੀ ਸ਼ਿਲਾ ਤੇ ਭੀਮ ਜੀ ਦਾ ਮੰਦਿਰ ਆ। ਇਹ ਰਹਿ ਗਈ ਥੱਲੇ ਸਰਸਵਤੀ ਨਦੀ ਜਿਹੜੀ ਆ ਵਹਿੰਦੀ ਆ ਇੱਧਰ ਨੂੰ। ਤੇ ਆ ਪੂਰਾ ਟਰੈਕ ਇੱਧਰ ਨੂੰ ਕੰਪਲੀਟ ਕਰਦੇ ਮੇਨ ਟੀ ਪੁਆਇੰਟ ਇੱਥੇ ਅਸੀਂ ਆ ਕੇ ਪਹੁੰਚਨੇ ਆ। ਇੱਥੋਂ ਦੀ ਵੈਦਰ ਬਹੁਤ ਸੋਹਣੀ ਆ। ਵੈਦਰ ਸੋਹਣੀ ਦੇ ਨਾਲ ਨਾਲ ਇੱਥੇ ਹੁਣ ਅਸੀਂ ਚਾਹ ਵਗੈਰਾ ਪੀਂਦੇ ਆ। ਤੇ ਸਵੇਰ ਦੀ ਆਪਾਂ ਜਦੋਂ ਹੇਮਕੁੰਟ ਸਾਹਿਬ ਦੀ ਯਾਤਰਾ ਉਤਰਦੇ ਪਏ ਆ, ਸਵੇਰ ਦਾ ਇੱਕ ਪਰਾਂਠਾ ਖਾਧਾ ਦਾ 7 ਵਜੇ ਦਾ, ਤੇ ਸਵੇਰ ਦਾ ਹੋਰ ਕੁਛ ਨਹੀਂ ਖਾਧਾ। ਤੇ ਇੱਥੇ ਆਪਾਂ ਵੇਹਨੇ ਆ, ਕੁਛ ਲਾਈਟ ਵੇਟ ਜਿਹੀ ਚੀਜ਼ ਖਾਂਦੇ ਆ। ਤੇ ਬਾਕੀ ਲਾਗੇ ਦਾ ਤੁਸੀਂ ਵਿਊ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਵਿਊ ਆ ਰਿਹਾ। ਤੇ ਲਓ ਜੀ, ਇਹ ਛੋਟਾ ਜਿਹਾ vlog ਸੀਗਾ ਮਾਨਾ ਪਿੰਡ ਦਾ। ਸਪੈਸ਼ਲੀ ਕਿਸੇ ਨੇ ਮੈਨੂੰ ਕਿਹਾ ਸੀ ਵੀ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਜਾਓਗੇ ਤੇ ਮਾਨਾ ਪਿੰਡ ਦਾ ਤੁਸੀਂ ਜਿਹੜਾ ਵਾ ਟੂਰ ਕੱਢਣਾ, ਉੱਥੇ ਵਿਜ਼ਿਟ ਕਰਕੇ ਆਇਓ। ਤੇ ਮੈਨੂੰ ਮਾਨਾ ਪਿੰਡ ਦੇ ਬਾਰੇ ਪਤਾ ਨਹੀਂ ਸੀ, ਲਾਸਟ village ਆ ਚਾਈਨਾ ਦਾ। ਤੇ ਛੋਟਾ ਜਿਹਾ vlog ਆ, ਬਹੁਤ ਸੋਹਣਾ vlog ਆ, ਇਹਨੂੰ ਦੇਖਿਓ ਜਰੂਰ। ਇਹਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਵਾਦੀਆਂ ਦਾ ਆਨੰਦ ਲੈਂਦੇ ਹਾਂ ਹੁਣ, ਬਹੁਤ ਸੋਹਣੀ ਹਵਾ ਚੱਲਦੀ ਪਈ ਆ। ਤੇ vlog ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਜਦੋਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਆਉਂਦੇ ਹੋ ਤੇ badhrinath 22 ਕਿਲੋਮੀਟਰ ਆ ਆਪਣਾ ਗੋਬਿੰਦ ਘਾਟ ਤੋਂ, ਤੇ ਨਾਲ ਹੀ ਇਹ ਮਾਨਾ ਪਿੰਡ ਆ। ਤੇ ਜਰੂਰ ਇੱਥੇ ਆਓ ਜਦੋਂ ਸ਼੍ਰੀ ਹੇਮਕੁੰਟ ਸਾਹਿਬ ਦੀ ਤੁਸੀਂ ਯਾਤਰਾ ਤੇ ਆਉਂਦੇ ਹੋ। ਠੀਕ ਆ ਜੀ, vlog ਵਧੀਆ ਲੱਗਾ, vlog ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਨੈਕਸਟ vlog ਤੇ।